ਵਾਹ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਬੋਲੀ ਜਾ ਵੀ ਧਰਨਾ ਲਾਇਆ ਇੱਥੇ।
ਹਾਈ।
ਇਹ ਬੋਲੀ ਜਾ ਵੀ ਧਰਨਾ ਲਾਇਆ ਇੱਥੇ। ਬਾਬਾ ਕਾਲੀਆ।
ਵਾਹਿ।
ਓਏ, ਇਧਰ ਮੂੰਹ ਕਰ। ਰਾਲਾ ਦੇਣਾ ਮਹਾਕਾਲ ਨੂੰ, ਆਖਦੇ ਘੋੜੇ ਆਪਣੇ ਨੂੰ।
ਵਾਹਿਗੁਰੂ।
ਬੱਤੀ ਨਹੀਂ ਆਈ।
ਬੱਤੀ ਹੈ ਨਹੀਂ ਬਾਸ਼ੋ, ਫੇਰ ਇਹਨੂੰ ਪਾਣੀ ਰੋਕ ਹੋਣਾ, ਬਹੁਤ ਪਾਣੀ ਡੋਲਦੇ ਯਾਰ ਸੰਗਤ। ਜਾਂ ਕਿ ਬੱਤੀ ਨਹੀਂ ਆਈ ਉਹ। ਵਾਹਿਗੁਰੂ ਵਾਹਿਗੁਰੂ। ਡੇਰਾ ਅੱਜ ਜਿਹੜਾ ਸਾਡਾ ਪੜਾਅ ਸ਼ਿਵਪੁਰੀ ਗੁਰਦੁਆਰਾ ਗੁਰੂ ਅਰਜਨ ਦੇਵ ਜੀ। ਮਹਾਰਾਜ। ਬਾਬਾ ਗੁਰਦੇਵ ਸਿੰਘ ਸਿੰਘ ਜੀ ਚਾਲੇ ਪਾ ਗਏ ਨੇ ਪੰਜਾਬ। ਤੇ ਬਾਬਾ ਜੋਗਾ ਸਿੰਘ ਜੀ ਦੇਖ ਰਹੇ ਨੇ ਕੀ ਬਣ ਰਿਹਾ। ਮਹਾਰਾਜ, ਅੱਜ ਦਾ ਪੜਾਅ ਸ਼ਿਵਪੁਰੀ ਤੇ ਸਵੇਰੇ ਜਾਵਾਂਗੇ ਡਮਰੇ। ਤੇ ਸਿੰਘ ਆਨੰਦ ਮਾਣ ਰਹੇ, ਮਜ਼ਾ ਮਾਣ ਰਹੇ। ਬਹੁਤ ਸੋਹਣੀ ਜਗ੍ਹਾ, ਸੁੰਦਰ। ਝੰਗ ਸਿੰਘ ਨਹਾ ਰਹੇ, ਛੋਟੇ ਛੋਟੇ ਲੀੜੇ ਤੀੜੇ ਧੋ ਰਹੇ। ਵਾਹਿਗੁਰੂ ਕਿਰਪਾ ਕਰੋ, ਮਿਹਰ ਕਰੋ।
ਮੈਂ ਲੱਭਦੇ ਨੇ ਬਾਬੇ, ਕਹਿੰਦੇ ਕਿੱਧਰ ਆ ਉਹ? ਮੈਂ ਕਿਹਾ ਜੀ ਪਤਾ ਨੀ ਕਿੱਧਰ ਆ, ਇੱਧਰ ਬੜਿਆ ਹੋਣਾ ਕਿਤੇ ਜਾ ਗਿਆ ਪਿੱਛੇ। ਭਾਈ ਮੇਰੀ ਵੀ ਲੈ ਲੈਣਾ।
ਆਓ ਮਹਾਰਾਜ ਸੋਹਣ ਸਿੰਘ ਜੀ ਕੀ ਫਤਿਹ। ਸੋਹਣ ਸਿੰਘ ਜੀ, ਕਿਦਾਂ?
ਚੜ੍ਹਦੀ ਕਲਾ ਜੀ।
ਕਾਇਮ ਨੇ ਸਿਹਤਾਂ?
ਹਾਂਜੀ ਹਾਂਜੀ।
ਓਏ ਓ ਬਲੀ ਆ ਡਾਲਾ ਕੇ ਮਾਰੂ ਕਰਾ ਤੇ ਬਣਾ ਲਓ।